ਅੱਜ ਸੌਣ ਤੋਂ ਪਹਿਲੇ ਦੋ ਕੰਮ ਜ਼ਰੂਰ ਕਰਨੇ ਆ। ਪਹਿਲਾ ਕੰਮ ਸ਼ੁਕਰਾਨਾ ਕਰਨਾ ਮਾਲਕ ਦਾ ਕਿ ਮਾਲਕਾ ਤੂੰ ਰੋਟੀ ਦਿੱਤੀ ਹੈ, ਘਰ ਬੈਠੇ ਆ, ਚੱਲ ਫਿਰ ਸਕਦੇ ਆ, ਤੰਦਰੁਸਤੀ ਬਖਸ਼ੀ ਹੈ। ਤੇ ਦੂਜਾ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ। ਦੁਨੀਆ ਬੜੀ ਮਿਹਨਤ ਕਰਦੀ ਜੇ। ਇੱਕ ਗੱਲ ਯਾਦ ਰੱਖਣਾ, ਘਰ ਬਹਿ ਕੇ ਨਹੀਂ ਜੇ ਪਤਾ ਲੱਗਦਾ। ਸਾਨੂੰ ਆਪਣੇ ਛੋਟੇ ਜਿਹੇ ਦੁੱਖ ਹੀ ਮਹਿਸੂਸ ਹੋਈ ਜਾਂਦੇ, ਬਾਹਰ ਨਿਕਲ ਕੇ ਤਾਂ ਦੇਖੋ ਦੁਨੀਆ ਦੇ ਦੁੱਖਾਂ ਨੂੰ। ਘਰ ਦਾ ਗੁਜ਼ਾਰਾ ਚਲਾਉਣ ਵਾਸਤੇ, ਦੋ ਵਕਤ ਦੀ ਰੋਟੀ ਵਾਸਤੇ ਇੰਨੀ ਮਿਹਨਤ ਕਰਦਾ ਇਨਸਾਨ ਜਿਹੜੀ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਮਾਲਕ ਮਿਹਰ ਕਰੇ ਉਹਨਾਂ ਤੇ, ਉਹਨਾਂ ਦੀ ਮਿਹਨਤ ਨੂੰ ਫਲ ਲਾਵੇ। ਪਰਮਾਤਮਾ ਅੱਗੇ ਹਮੇਸ਼ਾ ਸ਼ੁਕਰ ਕਰੋ ਤੇ ਅਰਦਾਸ ਕਰਿਆ ਕਰੋ, ਰੋਜ਼ ਕਰਿਆ ਕਰੋ ਕਿ ਮਾਲਕਾ ਸਾਰਿਆਂ ਦੇ ਘਰ ਰੋਟੀ ਲੈ ਕੇ ਜਾਈਂ, ਕੋਈ ਵੀ ਭੁੱਖਾ ਨਾ ਸੋਵੇ, ਕਿਸੇ ਦਾ ਘਰ ਏਦਾਂ ਨਾ ਹੋਵੇ ਜਿੱਥੇ ਰੋਟੀ ਨਾ ਪੱਕੇ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਆਪਾਂ ਤਾਂ ਇਹੋ ਹੀ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀ ਮਿਹਨਤ ਨੂੰ ਇੰਨਾ ਰੰਗ ਲਾਣ ਬਾਬਾ ਜੀ ਕਿ ਹਰੇਕ ਦੇ ਘਰ 'ਚ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਜਾਣ। ਬੜੀ ਔਖੀ ਹੈ ਜ਼ਿੰਦਗੀ ਜੀਣੀ। ਜਿਨ੍ਹਾਂ ਨੂੰ ਘਰ ਬੈਠੇ ਸਭ ਕੁਝ ਮਿਲ ਜਾਂਦਾ, ਉਹਨਾਂ ਨੂੰ ਨਹੀਂ ਕਦੇ ਪਤਾ ਲੱਗਦਾ। ਆਪਣੇ ਆਪ 'ਚ ਹੀ ਬਹੁਤ ਵੱਡਾ ਇਮਤਿਹਾਨ ਹੈ ਜ਼ਿੰਦਗੀ ਜੀਣੀ। ਮਿਹਰ ਕਰਨ ਬਾਬਾ ਜੀ ਸਾਰਿਆਂ ਤੇ, ਸਾਰੇ ਆਪਣੇ ਆਪਣੇ ਘਰਾਂ 'ਚ ਰਾਜੀ ਖੁਸ਼ੀ ਵਸਦੇ ਰਹਿਣ। ਧੰਨ ਧੰਨ ਬਾਬਾ ਦੀਪ ਸਿੰਘ ਜੀ।